ਕਹਿੰਦੇ ਅਗੇ ਕਬੂ ਕਹਿੰਦੇ ਨੇ ਕਬੂਤਰ।
ਇਹ ਬੰਦ ਜੋੜ ਵਾਲਾ ਜਾਨਵਰ ਆ ਬਾਈ ਦਾ। ਕੀ ਗੱਲ ਬਾਈ, ਕੀ ਹਾਲ ਚਾਲ? ਤੇ ਅੱਜ ਆਪਾਂ ਪਹੁੰਚੇ ਆ ਬਾਈ ਸਾਡੇ ਭਰਾ ਮਣੀ ਕੋਲੇ, ਤੇ ਬਾਈ ਦਾ ਪਿੰਡ ਗੰਗਾ ਗਾ ਤੇ ਆਪਣਾ ਭਰਾ ਗਾ, ਤੇ ਤੁਹਾਨੂੰ ਅੱਜ ਬਾਈ ਸਾਰੀਆਂ ਵੈਰਾਈਟੀਆਂ ਦਿਖਾਵਾਂਗੇ ਮੁਰਗਿਆਂ ਦੀਆਂ, ਕੁੱਤੇ, ਕਬੂਤਰ, ਕੁੱਕੜ, ਘੋੜੀਆਂ, ਜਿਹੜੀ ਜਾਨਵਰ ਕਹੋਗੇ ਉਹ ਦਿਖਾਵਾਂਗੇ ਬਾਈ। ਤੇ ਬਾਕੀ ਬਾਈ ਮਿਲੋ ਸਾਡੇ ਭਰਾ ਨਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਖੈਰਾ ਫਾਰਮ ਪੇਜ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਕੋਲੇ ਆਏ ਸਾਡੇ ਜਾਨਵਰਾਂ ਦੀ ਵੀਡੀਓ ਬਣਾਉਣ ਵਾਸਤੇ।
ਹਾਂ, ਮਿਹਰਬਾਨੀ ਮਿਹਰਬਾਨੀ। ਤੇ ਆਪਣਾ ਭਰਾ ਹੁਣ ਤੁਹਾਨੂੰ ਬਾਈ ਸਾਰੇ ਜਾਨਵਰ ਦਿਖਾਵਾਂਗੇ ਇੱਕ ਤੋਂ ਲੈ ਕੇ। ਸੋ ਹਾਂ ਬਾਈ, ਪਹਿਲਾਂ ਤੁਹਾਨੂੰ ਦਿਖਾਵਾਂਗੇ ਆਪਾਂ ਆਹ ਟਰਕੀ ਬਾਈ।
ਹਾਂ,
ਹਾਂਜੀ, ਟਰਕੀ।
ਤੇ ਦੇਖੋ ਬਾਈ, ਇਹ ਮੇਰੇ ਖਿਆਲ ਚ ਉਹ ਮੁਰਗੇ ਨੇ ਜਿਹੜੇ ਫੁੱਲਣ ਜੇ ਲੱਗ ਜਾਂਦੇ ਮੂੰਹ 'ਚ।
ਹਾਂਜੀ ਹਾਂਜੀ, ਪਹਿਲ ਪਾਉਂਦੇ ਆ ਮੋਰ ਵਾਂਗੂ, ਉਹ ਹੈ ਇਹ ਟਰਕੀ ਬਰੀਡ।
ਹਾਂ, ਕਿੰਨੇ ਮਹੀਨਿਆਂ ਦੇ ਬਾਈ ਇਹ?
ਇਹ ਤਿੰਨ ਮਹੀਨਿਆਂ ਦੇ ਵੀਰੇ।
ਤਿੰਨ ਮਹੀਨਿਆਂ ਦੇ ਆ ਬਾਈ, ਤੁਸੀਂ ਦੇਖ ਲਓ ਛੋਟੇ ਛੋਟੇ ਆ। ਤੇ ਸੀਲ ਕੁੱਕੜ ਦਾ ਛੇ ਮਹੀਨਿਆਂ ਦਾ ਐਡਾ ਹੁੰਦਾ ਜਿੱਡੇ ਇਹ ਤਿੰਨ ਮਹੀਨਿਆਂ ਦੇ ਆ ਮੇਰੇ ਖਿਆਲ ਚ। ਤੇ ਸੋਹਣੇ ਵਾਲੇ ਬਣਦੇ ਆ ਬਾਈ ਇਹ ਵੱਡੇ ਹੋ ਕੇ।
ਹਾਂਜੀ
ਨੀਲੇ ਨੀਲੇ ਮੂੰਹ ਆ ਬਾਈ ਇਹਨਾਂ ਦੇ, ਆ ਦੇਖੋ।
ਹਾਂਜੀ, ਇਹਦਾ ਰੰਗ ਬਦਲ ਦਿੰਦੇ, ਲਾਲ ਵੀ ਕਰ ਜਾਂਦੇ, ਨੀਲਾ ਵੀ ਕਰ ਜਾਂਦੇ।
ਆਹ ਦੇਖੋ ਬਾਈ, ਆ ਇਹਨਾਂ ਚ ਮਾਦੀ ਆ ਇਹ ਪੱਠੀ,
ਹਾਂਜੀ, ਇਹ ਮਾਦੀ ਆ, ਆ ਨਾਰਾ, ਆਹ ਨਾਰਾ ਜੀ ਜਿਹੜਾ ਤੁਹਾਡੇ ਕੋਲੇ, ਇਹ ਮਾਦੀ ਆ।
ਕਿਹੜਾ ਨਾਰਾ? ਅੱਛਾ, ਆਹ ਨਾਰਾ, ਆਹ ਮਾਦੀ ਆ, ਠੀਕ ਹੈ ਬਾਈ।
ਹਾਂਜੀ ਹਾਂਜੀ
ਦੇਖੋ ਬਾਈ ਟਰਕੀ ਜਿਹੜੇ ਭਰਾਵਾਂ ਨੇ ਨਹੀਂ ਦੇਖੇ, ਤੇ ਬਾਕੀ ਤੁਹਾਨੂੰ ਹੁਣ ਦੂਜੇ ਵੀ ਦਿਖਾਉਣੇ ਆ ਬਾਈ, ਬੈਂਟਮ ਵੀ ਦਿਖਾਉਣੇ ਆ ਤੇ ਸੀਲ ਵੀ ਦਿਖਾਉਣੇ ਆ। ਆਹ ਦੇਖੋ ਬਾਈ ਥੱਲੇ ਇਹ ਆ ਬਾਈ ਟਰਕੀ। ਦੇਖੋ ਬਾਈ ਪੂੰਝੇ ਇੱਧਰ ਦਿਖਾ ਦਿਓ, ਇਹ ਆ ਬਾਈ ਟਰਕੀ ਮੁਰਗਾ। ਹਾਂ ਬਾਈ, ਆ ਆ ਬਾਈ ਬੈਂਟਮ।
ਹਾਂਜੀ ਹਾਂਜੀ, ਬੈਂਟਮ।
ਦੇਖੋ ਬਾਈ, ਮੇਰੇ ਹਿਸਾਬ ਨਾਲ ਵਜਨ ਵੀ ਇਹ ਚ ਯਾਰ ਦੋ ਸੌ ਗ੍ਰਾਮ ਹੀ ਹੋਊਗਾ।
ਹਾਂਜੀ, ਬਸ ਦੋ ਢਾਈ ਸੌ ਗ੍ਰਾਮ।
ਤੇ ਆਹ ਬਾਈ ਇਹਨਾਂ ਚ ਨਰ ਹੈ ਮੁਰਗਾ ਇਹਨਾਂ ਚ।
ਹਾਂਜੀ
ਆਹ ਦੇਖੋ ਬਾਈ, ਨੇੜੇ ਆ ਜਾਓ ਮਾੜਾ। ਦੇਖੋ ਬਾਈ ਚਿਹਰਾ ਕਿੰਨਾ ਛੋਟਾ, ਬਿਲਕੁਲ ਹੀ ਐਡਾ ਗੂਠੇ ਜਿੱਡਾ ਮੂੰਹ ਹੈ ਯਾਰ ਵਿਚਾਰੇ ਦਾ। ਆਹ ਮਾਦੀਆਂ ਬਈ ਇਹ ਚ।
ਟੋਟਲ ਗਿੱਠ ਦੀ ਆ।
ਤੇ ਆਹ ਦੇਖੋ ਬਾਈ ਇਹਨਾਂ ਦੇ ਮੋਜਾਂ ਵੀ ਨੇ ਪੈਰਾਂ ਤੇ, ਫੰਗ ਜੇ, ਤੇ ਬਹੁਤ ਸੋਹਣੇ ਲੱਗਦੇ ਆ ਬਾਈ ਇਹ। ਬਾਕੀ ਭਰਾ ਆਪਣੇ ਮਣੀ ਕੋਲੇ ਨੇ ਇਹ, ਜੇ ਕਿਸੇ ਨੂੰ ਚਾਹੀਦੇ ਹੋਏ ਫੇਰ ਵੀ ਦੇ ਦਾਂਗੇ, ਕੋਈ ਚੱਕਰ ਨਹੀਂ। ਤੇ ਹੈਗੇ ਨੇ ਇਹ। ਦੇਖੋ ਬਾਈ ਕਿੰਨੇ ਛੋਟੇ ਆ। ਆ ਬਸ ਕੁੱਲ ਮਿਲਾ ਕੇ ਵੀ ਇਹ ਸੱਤ ਤੋਂ ਅੱਠ ਇੰਚ ਦਾ ਹਾਈਟ ਹੋਊ ਕੁੱਕੜ ਦੀ, ਬਟਨ ਸਾਈਜ਼ ਬਿਲਕੁਲ ਹੀ ਛੋਟੇ ਜਿਹੇ ਆ ਬਾਈ।
ਬਾਕੀ ਤੁਸੀਂ ਦੇਖ ਸਕਦੇ ਹੋ ਹਾਈਟ, ਉਹ ਕਿੱਲਾ ਵੇਖ ਲਓ,
ਹਾਂ, ਕਿੱਲੇ ਤੋਂ ਵੀ ਛੋਟੇ ਆ ਬਾਈ।
ਕਿੱਲੇ ਤੋਂ ਵੀ ਛੋਟੇ ਨੇ।
ਹਾਂ ਹਾਂ ਬਾਈ, ਆ ਆ ਉਹਨਾਂ ਦੀ ਦੂਜੀ ਵੈਰਾਈਟੀ ਬੈਂਟਮਾਂ ਦੀ।
ਹਾਂਜੀ
ਉਹ ਤਾਂ ਸਾਰੇ ਵਾਈਟ ਸੀ ਨਾ, ਤੇ ਇਹ ਰੰਗ ਬਰੰਗੇ ਜਿਹੇ ਆ ਗਏ
ਤੇ ਹੂੰ ਆ ਬਾਈ ਜਾਵਾ ਬੈਂਟਮ ਆ। ਦੇਖੋ ਬਾਈ, ਇਹ ਬਾਈ ਕੋਲੇ ਬਾਵਾ ਪੁਰਾਣੇ ਆ, ਮੰਨ ਕੇ ਚੱਲੋ ਵੀ ਅੱਜ ਦੇ ਨਹੀਂ ਰੱਖੇ ਬਾਈ, ਪਹਿਲਾਂ ਦੀ ਬੱਚੇ ਕਢਾਉਂਦਾ ਆਉਂਦਾ ਹਨਾ ਬਾਈ।
ਹਾਂਜੀ ਹਾਂਜੀ।
ਤੇ ਆਹ ਦੇਖੋ ਬਾਈ ਚੀਨੀ ਮੁਰਗੀ ਕਿੰਨੀ ਸੋਹਣੀ ਆ ਯਾਰ, ਕਾਲਾ ਮੂੰਹ, ਕਾਲੀਆਂ ਅੱਖਾਂ ਤੇ ਕਾਲੀਆਂ ਲੱਤਾਂ ਇਹਦੀਆਂ। ਆਹ ਦੂਜੀ ਕਾਲੀ ਬਾਈ।
ਇਹ ਬਾਈ ਬਰੀਡ ਨੂੰ ਆਪਣੇ ਕੋਲ ਦਸ ਸਾਲ ਹੋ ਗਏ, ਦੋ ਹਜ਼ਾਰ ਤੇਰਾਂ ਚ ਰੱਖੇ ਹੋਏ ਆ ਮੇਰੇ।
ਹਾਂ,
ਇਹ।
ਹਾਂਜੀ
ਤੇ
ਦੋ ਹਜ਼ਾਰ ਤੇਰਾਂ ਚ।
ਹਾਂਜੀ, ਉਦੋਂ ਦੇ ਗਾਂਹ ਫਿਰ ਉਹਨਾਂ ਦੇ ਬੱਚੇ ਕਰਾ ਕਰਾ ਕੇ ਗਾਂਹ ਦੀ ਗਾਂਹ ਉਹੀ ਬਰੀਡ ਚੱਲੀ ਜਾਂਦੀ ਹੈ ਇੱਕ ਪੇਅਰ ਤੋਂ ਹੀ।
ਹੂੰ ਅੱਛਾ, ਦੇਖ ਲਓ ਬਾਈ, ਬੰਦੇ ਨੇ ਦੋ ਹਜ਼ਾਰ ਤੇਰਾਂ ਚ ਆਹ ਲਿਆਂਦੇ ਸੀ, ਹਲੇ ਵੀ ਇਹਨਾਂ ਦਾ ਟ੍ਰੈਂਡ ਨਹੀਂ ਗਿਆ ਉਵੇਂ, ਜਿਵੇਂ ਲੋਕ ਹਲੇ ਵੀ ਮੰਗਦੇ ਆ, ਇਹਨਾਂ ਦੀ ਮੰਗ ਪੂਰੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕੋਲ ਤਾਂ ਚੱਲ ਆਮ ਹੀ ਨੇ।
ਤੇ ਆਪਾਂ ਇਹਨਾਂ ਦਾ ਆਂਡਾ ਵੀ ਦਿਖਾਵਾਂਗੇ, ਆਂਡੇ ਦਾ ਸਾਈਜ਼ ਚੈੱਕ ਕਰਾਵਾਂਗੇ ਤੁਹਾਨੂੰ ਵੀ ਆਂਡਾ,
ਹਾਂ
ਹਾਂ, ਕਬੂਤਰ ਜੀ ਡਾਂਡਾ ਦਾ ਕਬੂਤਰ ਤਾਂ ਥੋੜਾ ਜਿਹਾ ਵੱਡਾ।
ਹਾਂ
ਹਾਂ, ਦਿਖਾਵਾਂਗੇ
ਹਾਂਜੀ
ਆਂਡਾ ਵੀ ਆਪਾਂ ਚੈੱਕ ਕਰਾਵਾਂਗੇ ਤੁਹਾਨੂੰ।
ਬਾਈ ਤੁਹਾਨੂੰ, ਬਾਕੀ ਤੁਹਾਨੂੰ ਥੱਲੇ ਛੱਡ ਕੇ ਦਿਖਾਉਣੇ ਆ ਬਾਈ। ਦੇਖੋ ਆਹ ਦੇਖੋ ਬਾਈ, ਪਹਿਲਾਂ ਤੁਸੀਂ ਮੁਰਗਾ ਦੇ ਹੱਥ 'ਚ ਹੀ ਦੇਖ ਲਓ ਕਿੱਡਾ ਛੋਟਾ, ਦੇਖੀ ਬਾਈ। ਆਹ ਹਾ ਹਾ,
ਆਹ ਤੁਸੀਂ ਦੇਖ ਸਕਦੇ ਹੋ, ਇਹ ਆਹ ਦੇਖੋ ਹੱਥ
ਹਾਂ ਬਾਈ, ਹੁਣ ਤੁਹਾਨੂੰ ਦਿਖਾਵਾਂਗੇ ਬਾਈ ਮਣੀ ਦੇ ਬੈਂਗਮ, ਬਹੁਤ ਪੁਰਾਣੇ ਆ ਬਾਈ ਕੋਲੇ। ਬਾਕੀ ਇਹਨਾਂ ਦੀ ਸਟੋਰੀ ਤੁਹਾਨੂੰ ਬਾਈ ਮੂੰਹੋਂ ਹੀ ਸੁਣਾਂਗੇ। ਪਹਿਲਾਂ ਤੁਸੀਂ ਕੁੱਕੜ ਦੇਖੋ ਬਾਈ, ਚੈੱਕ ਕਰਾ ਕੇ ਆ। ਆ ਬਾਈ ਬਰੀਡਰ ਬੈਂਗਮ, ਕੰਡੇ ਦੇਖੋ, ਤੁਹਾਨੂੰ ਦਿਖਾ ਦੇ ਸਾਰਾ ਉੱਪਰ ਨੂੰ। ਆਹ ਦੇਖੋ ਬਾਈ,
ਹਟ ਜਾ।
ਲੱਤਾਂ ਚੈੱਕ ਕਰੋ ਜਾਨਵਰ ਦੀਆਂ। ਤੇ ਇਹ ਆ ਬਾਈ ਬਰੀਡਰ ਬੈਂਗਮ। ਤੇ ਹੁਣ ਬਾਈ ਆਹ ਕਿਵੇਂ ਆ, ਪੱਠੀ ਆ ਇਹਦੀ?
ਇਹ ਇਹ ਨਹੀਂ ਨਹੀਂ ਇਹ ਵੱਡੀ ਮੁਰਗੀ ਹੈ ਜੀ।
ਇਹ ਵੱਡੀ ਮੁਰਗੀ ਆ ਬਾਈ।
ਹਾਂਜੀ, ਇਹ ਵੀ ਕੰਡੇਲ ਹੈ ਜੀ। ਇਹ ਭੈਂਗਮ ਮੁਰਗੀ ਹੈ, ਵੱਡੀ ਕੰਡਿਆਂ ਵਾਲੀ ਭੈਂਗਮ ਮੁਰਗੀ ਹੈ ਇਹ।
ਹਾਂ, ਇਹ ਕੰਡਿਆਂ ਵਾਲੀ ਆ ਬਾਈ।
ਤੇ ਇਹ ਇਹਦੀ ਪੱਠੀ ਹੈ ਬਾਈ ਜਿਹੜੀ ਤੁਹਾਡੇ ਹੱਥ 'ਚ ਆ।
ਆਹਾ ਬਾਈ, ਜਿਹੜੀ ਆਹ ਪੱਠੀ ਫੜੀ ਬੈਠਾ ਮੈਂ, ਆਹ ਦੋ ਆਹ ਜੋੜੇ ਦੀ ਧੀ ਹੈ ਬਾਈ ਇਹ।
ਇਹ ਇਸ ਜੋੜੇ ਦੀ ਹੈ।
ਦੇਖੋ ਰੰਗ ਦੇਖੋ ਬੱਲਾ ਤੁਸੀਂ, ਜਾਵਾ ਮਾਰਿਆ, ਇੱਥੋਂ ਪਤਾ ਲੱਗਦਾ ਵੀ ਪਿਛੋਕੜ ਚੰਗਾ ਜਾਨਵਰਾਂ ਦਾ ਹਨਾ।
ਹਾਂਜੀ, ਕੰਡੇ ਵੀ ਕੱਢਦੀ ਆਉਂਦੀ ਹੈ ਵੀ।
ਹਾਂ, ਕੰਡੇ ਕੱਢਦੀ ਹੁੰਦੀ, ਬਾਕੀ ਲੱਤਾਂ ਦੇਖ ਕੇ ਪਤਾ ਲੱਗ ਜਾਣਾ ਵੀ ਕੰਡੇ ਮਾਰੂਗੀ ਵੀ ਹੈਗੀ।
ਹਾਂਜੀ
ਬਾਕੀ ਹੁਣ ਬਾਈ ਤੁਹਾਨੂੰ ਸਾਰਾ ਇਹ ਥੱਲੇ ਛੱਡ ਕੇ ਦਿਖਾਵਾਂ ਕੁੱਕੜ ਨਾਲੇ ਮਾਦੀਆਂ। ਤੇ ਪੁਰਾਣੇ ਜਾਨਵਰਾਂ ਵੀ ਇਹ ਕੋਈ ਅੱਜ ਕੱਲ ਦੇ ਨਹੀਂ ਹੈਗੇ, ਤਿੰਨ ਚਾਰ ਸਾਲ ਪੁਰਾਣੇ ਕੁੱਕੜਾ ਮੰਨ ਕੇ ਚੱਲੋ।
ਕਿੰਨਾ ਟਾਈਮ ਹੋ ਗਿਆ ਬਾਈ ਮਣੀ ਇਹਨਾਂ ਨੂੰ ਲਿਆਂਦਿਆਂ ਨੂੰ?
ਹਾਂਜੀ ਬਾਈ, ਵੈਸੇ ਤਾਂ ਦਸ ਸਾਲ ਹੋ ਗਏ ਮੁਰਗੇ ਆਪਣੇ ਕੋਲੇ, ਉਸੇ ਮੁਰਗੀਆਂ ਦੀ ਬਰੀਡ ਹੀ ਚੱਲੀ ਜਾਂਦੀ ਹੈ ਦਸ ਪੰਦਰਾਂ ਸਾਲ, ਕਿੰਨਾ ਉਹ ਤਾਂ ਜ਼ਿਆਦਾ ਟਾਈਮ ਹੀ ਹੋ ਗਿਆ।
ਹੂੰ
ਵੀ ਗਾਂ ਦੀ ਗਾਂ ਬੱਚੇ
ਹੂੰ
ਉਹ ਪੁਰਾਣੀ ਬਰੀਡ। ਹਾਂ, ਆਪਣੇ ਕੋਲੇ ਆਪਾਂ ਕਦੇ ਕਿਸ ਤੋਂ ਮੁਰਗਾ ਬਦਲ ਲੈਣੇ ਜ਼ਰੂਰ ਲਿਆ ਕੇ।
ਤਿਆਰ ਕਰੀ ਜਾਂਦੇ ਹੋ,
ਹੂੰ
ਮੁਰਗੀਆਂ ਆਪਣੇ ਕੋਲੇ ਪੁਰਾਣੀਆਂ ਆਪਦੀ ਬਰੀਡ ਹੀ ਆਪਦੀ ਲਾਈਨ ਦੇ ਆ ਪੁਰਾਣੇ।
ਹੂੰ
ਪਿਛਲੇ ਟਾਈਮ ਦੀ ਚੱਲਦੀ ਆ।
ਹਾਂਜੀ
ਬਾਕੀ ਬਾਈ ਪਹਿਲਾਂ ਵੀ ਦੱਸਾਂ, ਦੋ ਹਜ਼ਾਰ ਤੇਰਾਂ ਵੇਲੇ ਦੇ ਕੁੱਕੜ ਰੱਖਿਆ ਬਾਈ ਨੇ, ਤੇ ਦੇਖ ਲਓ ਫੇਰ ਹੀ ਬਾਈ ਕੋਲੇ ਬੈਂਗਮ ਬਚੇ ਪਏ ਆ।
ਹਾਂਜੀ। ਨਹੀਂ, ਦੋ ਹਜ਼ਾਰ ਤੇਰਾਂ ਚ ਆਪਣੇ ਕੋਲੇ ਬੈਂਟਮ ਆਏ ਆ, ਇਹ ਤਾਂ ਪੁਰਾਣੇ ਮੇਰੇ ਕੋਲੇ ਬਚਪਨ ਤੋਂ ਹੀ ਅਸੀਲ ਤਾਂ।
ਅੱਛਾ
ਹਾਂਜੀ, ਸੀਲ ਤਾਂ ਤੁਸੀਂ ਵੀਹ ਸਾਲ ਹੀ ਹੋ ਗਏ ਮੰਨ ਲਓ।
ਠੀਕ ਹੈ,
ਹਾਂਜੀ ਹਾਂਜੀ
ਵੀਹ ਸਾਲ।
ਦੇਖ ਲਓ ਬਾਈ। ਬਾਕੀ ਤੁਹਾਨੂੰ ਥੱਲੇ ਛੱਡ ਕੇ ਦਿਖਾਉਣੇ
ਵਾਹ ਯਾਰ।
ਹਾਂਜੀ।
ਆ। ਹਾਂ ਬਾਈ, ਹੁਣ ਤੁਸੀਂ ਸਾਰੇ ਜਾਨਵਰ ਦੇਖੋ ਇੱਕ ਵਾਰੀ ਦੁਬਾਰੇ। ਆਹ ਕੁੱਕੜਾ ਬਾਈ, ਆਹ ਮੇਨ ਵੱਡੀ ਮਾਦੀ, ਆਹ ਇਹਦੀ ਪੱਠੀ ਆ, ਥੱਲੇ ਛੱਡੇ ਥੱਲੇ ਛੱਡ ਕੇ ਦਿਖਾਉਣੇ ਆ ਬਾਈ। ਦੇਖੋ ਬਾਈ, ਹਾਈਟ ਚੈੱਕ ਕਰੋ ਕੁੱਕੜ ਦੀ, ਸਤਾਰਾਂ ਸਤੂਰਾਂ ਕੱਦ ਹੋਊ ਬਾਈ ਮੁਰਗੇ ਦਾ, ਮੇਰੇ ਖਿਆਲ ਚ ਸਤਾਰਾਂ ਸਤੂਰਾਂ ਹਾਈਟ ਹੈ।
ਉਹ ਕਿੱਲਾ ਦਿਖਾ ਦੇ ਅੱਗੇ, ਕਿੱਲੇ ਤੋਂ ਛੋਟਾ ਸੀ।
ਤੇ ਆਹ ਦੇਖੋ ਬਾਈ, ਆਹ ਪੱਠੀ ਆ, ਆਹ ਵੱਡੀ ਮਾਦੀ ਆ ਕੰਡਿਆਂ ਵਾਲੀ। ਚੀਜ਼ ਬਈ ਤੁਹਾਡੇ ਸਾਹਮਣੇ ਆ ਹਨਾ, ਪਾਰਖੂ ਬੰਦੇ ਨੂੰ ਸਮਝ ਆ ਜਾਊਗੀ ਵੀ ਕਿੱਥੋਂ ਕਲਾਸ ਕੀ ਬਰੀਡ ਆ ਇਹ। ਬਾਕੀ ਬਾਈ ਤੁਹਾਨੂੰ ਹਾਈਟ ਤਾਂ ਤੁਸੀਂ ਬਾਈ ਦੇ ਕੋਲੇ ਗਏ ਤੋਂ ਪਤਾ ਲੱਗ ਜਾਊ ਕਿੱਡਾ ਕੁੱਕੜਾ ਹਨਾ। ਬਾਕੀ ਬਾਈ ਚੈੱਕ ਕਰ ਲਓ ਤੁਸੀਂ ਜਾਨਵਰ। ਆ ਆ ਬਾਈ ਠੀਕਰ ਫੈਮਿਲੀ ਕੁੱਕੜਾਂ ਦੀ। ਤੇ ਪਹਿਲਾਂ ਤੁਸੀਂ ਬਾਈ ਜਾਨਵਰ ਚੈੱਕ ਕਰੋ ਠੀਕਰ, ਇਹ ਵੀ ਬਾਈ ਨੇ ਹੁਣ ਬਾਈ ਬਰੀਡਿੰਗ ਤੇ ਲਾ ਰੱਖਿਆ ਹੈਗਾ ਜਾਨਵਰ। ਤੇ ਪਹਿਲਾਂ ਬਈ ਅੱਖ ਦੇਖੋ, ਵਾਈਟ ਅੱਖ ਤੇ ਪੂਰੀ ਚੰਗੀ ਨੋਕ, ਸਖਤ ਨੋਕ, ਝਰੀਆਂ ਵਾਲੀ ਬਾਈ ਹਨਾ। ਤੇ ਲੱਤਾਂ ਲੁੱਤਾਂ ਵੀ ਪੂਰੀਆਂ ਚੰਗੀਆਂ ਨੇ ਬਾਈ ਜਾਨਵਰ ਦੀਆਂ। ਤੇ ਕੱਦ ਵੀ ਮੇਰੇ ਖਿਆਲ ਚ ਹੋਊ ਬਾਈ ਸਾਢੇ ਸੋਲਾਂ, ਸਾਢੇ ਸੋਲਾਂ ਸਤਾਰਾਂ ਕੱਦ ਹੋਊਗਾ। ਤੇ ਡਬਲ ਪੱਲੇ ਦਾ ਕੁੱਕੜਾ ਬਾਈ, ਥੋੜਾ ਜਿਹਾ ਨਾ ਹੁਣ ਕਰੀਜ ਪੂਰੀ ਕਰੀ ਜਾਂਦਾ ਆ, ਫੰਗ ਫੁੰਗ ਟੁੱਟੇ ਪਏ ਆ। ਤੇ ਇੱਕ ਬਾਈ ਬਾਈ ਨੇ ਇਹਦੇ ਨਾਲ ਮੁਰਗੀ ਲਾਈ ਆ ਜਿਹੜੀ ਮੈਨੂੰ ਬਾਹਲੀ ਪਸੰਦ ਆਈ ਯਾਰ।
ਆਹ
ਆਹ ਦੇਖੋ ਬਾਈ, ਫੇਸ ਚੈੱਕ ਕਰੋ ਬਾਈ, ਮਕੋਈ ਅੱਖ ਤੇ ਨੋਕ ਦੇਖੀ ਬਾਈ, ਆਹਾ ਹਾ ਹਾ, ਐਡੀ ਕੀ ਆ ਜਮਾ, ਐਡੀ ਕਾ ਛੋਟੀ ਜੀ ਨੋਕ ਤੇ ਹਰੀਆਂ ਲੱਤਾਂ ਬਾਈ। ਉੱਤੇ ਚੱਕ ਕੇ ਦਿਖਾ।
ਬਈ ਇਹ ਘਰੋਂ ਮੁਰਗੀ ਆ ਆਪਣੀ ਪੁਰਾਣੀ।
ਹਾਂ, ਘਰ ਆ ਘਰ ਦੀ ਨਸਲ ਆ।
ਹਾਂ, ਸਾਰੀਆਂ ਵੈਸੇ ਤਾਂ ਆਪਣੇ ਕੋਲੇ ਘਰ ਦੀਆਂ ਹੀ ਆ, ਇਹ ਵੱਡੀਆਂ ਪੱਠੀਆਂ ਜੋ।
ਹਾਂ ਅੱਛਾ,
ਹਾਂਜੀ
ਇੱਕ ਆਹ ਚੈੱਕ ਕਰੋ।
ਆ ਵੀ ਦੇਖੋ ਬਾਈ ਮੁਰਗੀ,
ਆ ਬਸ
ਦੇਖੋ ਬਈ ਇਹ ਬਈ ਮੈਨੂੰ ਲੱਗਦਾ ਇਹ ਚ ਕੋਈ ਮਾੜਾ ਮੋਟਾ ਜਾਵਾ ਪਰ ਵੀ ਹੋਊਗਾ, ਨੋਕ ਇਹਦੀ ਬਾਹਲੀ ਚੰਗੀ ਹੈ ਹਨਾ, ਬਹੁਤ ਚੰਗੀ ਮੁਰਗੀ ਆ ਬਈ।
ਹਾਂਜੀ ਹਾਂ,
ਬਾਕੀ ਹੁਣ ਤੁਹਾਨੂੰ ਥੱਲੇ ਛੱਡ ਕੇ ਦਿਖਾਉਣੇ ਆ ਤਿੰਨੇ ਜਾਨਵਰ, ਦੱਸਿਓ ਜਰੂਰ ਬਾਈ ਕਮੈਂਟ ਕਰਕੇ ਵੀ ਤੁਹਾਨੂੰ। ਸੋ ਹਾਂ ਬਾਈ, ਹੁਣ ਤੁਹਾਨੂੰ ਥੱਲੇ ਛੱਡ ਕੇ ਦਿਖਾਉਣੇ ਆ ਜਾਨਵਰ। ਤੇ ਦੇਖੋ ਬਾਈ, ਛੱਡੋ ਥੱਲੇ,
ਛੱਡ ਦੇ।
ਛੱਡ ਦੋ। ਆ ਜਾ ਬਾਈ ਪੱਠੀ, ਆ ਜਾ ਬਾਈ ਕੁੱਕੜ ਠੀਕਰ, ਛੱਡ ਦੋ। ਦੇਖੋ ਬਾਈ ਕੱਦ ਦੇਖੋ, ਤੁਹਾਨੂੰ ਇੱਥੋਂ ਹੀ ਦੇਖ ਕੇ ਪਤਾ ਲੱਗੂ ਜਾਨਵਰ ਦੇ ਹਾਈਟ ਦਾ। ਪੂਰਾ ਉੱਚਾ ਕੁੱਕੜਾ ਬਾਈ, ਮਸਤ ਵੀ ਫੁੱਲ ਆ ਯਾਰ। ਬਾਕੀ ਚੁਟਕੀ ਚਟਕੀ ਮੰਨਦਾ ਆ। ਬਾਕੀ ਤੁਸੀਂ ਜਾਨਵਰ ਦੇਖ ਸਕਦੇ ਹੋ ਬਾਈ, ਪੂਰਾ ਫਰੈਂਡਲੀ ਆ। ਦੇਖੋ ਕੁੱਕੜ ਬੰਦੇ ਨੂੰ ਹੱਥ 'ਚ ਕੁਛ ਨਹੀਂ ਕਹਿੰਦਾ। ਇਹ ਆ ਬਾਈ ਅਸਲੀ ਸੀਲ ਦੀ ਮੰਨ ਲਓ ਵੀ ਇੱਕ ਨਿਸ਼ਾਨੀ ਹਨਾ। ਬਾਕੀ ਬਾਈ ਉਹ ਮਾਦੀਆਂ ਫਿਰਦੀਆਂ ਨੇ, ਦੇਖ ਸਕਦੇ ਹੋ ਬਾਈ ਤੁਸੀਂ ਕੁੱਕੜ ਵੀ।
ਫਰੈਂਡਲੀ ਬਹੁਤ ਆ ਬਈ।
ਇਹ ਬਾਈ ਨੇ ਹੁਣ ਬਰੀਡਿੰਗ ਤੇ ਲਾਇਆ ਹੋਇਆ ਆ ਤੇ ਬਹੁਤ ਚੰਗਾ ਜਾਨਵਰ ਆ। ਬਾਕੀ ਚੈਂਪੀਅਨ ਜਾਨਵਰ ਆ ਬਾਈ ਦਾ ਇਹ। ਦੇਖੋ ਬਾਈ ਨੌ ਟੁੱਟ ਗਿਆ ਸੀ ਪਰ ਇਹਦਾ ਯਾਰ। ਦੇਖੋ ਬਾਈ ਇਹ ਆ ਠੀਕਰ ਕੁੱਕੜ। ਇਹ ਠੀਕਰ ਦੀ ਇੱਕ ਨਿਸ਼ਾਨੀ ਹੋਊ ਬਾਈ, ਜਿਹੜਾ ਅਸਲੀ ਠੀਕਰ ਆ ਉਹਦੀ ਤਖਤੀ ਸਿੱਧੀ ਹੋਊਗੀ। ਦੇਖੋ ਬਾਈ ਐ ਝੁੱਕ ਕੇ ਜਿਹਾ ਹੀ ਰਹਿੰਦਾ, ਇਹ ਸਿੱਧਾ ਰਹੂ ਪੂਰਾ ਜਮਾਂ ਐ ਤਣ ਕੇ ਹਨਾ।
ਹਾਂਜੀ, ਸੱਪ ਨੂੰ ਖੜਦਾ। ਹਾਂ
ਹਾਂ ਬਾਈ, ਪਹਿਲਾਂ ਜਿਹੜੀ ਤੁਹਾਨੂੰ ਹੁਣ ਪਿੱਛੇ ਮੁਰਗੀ ਦਿਖਾਈ ਸੀ ਨਾ ਬਾਈ ਆਪਾਂ ਹਰੀਆਂ ਲੱਤਾਂ ਵਾਲੀ, ਉਹਦਾ ਬੱਚਾ ਦੇਖੋ ਬਾਈ, ਬੜਾ ਚੰਗਾ ਬੱਚਾ ਬਾਈ ਇਹ ਬਾਈ ਨੇ ਰੱਖਿਆ, ਸ਼ਾਇਦ ਪੱਠੀ ਨਿਕਲੂ ਬਾਈ ਵੱਡੀ ਹੋ ਕੇ ਹਨਾ।
ਹਾਂਜੀ, ਪੱਠੀ ਆ। ਹਾਂ, ਕਨਫਰਮ ਆ, ਪੱਠੀ ਆ।
ਤੇ ਕਨਫਰਮ ਆ। ਬਾਕੀ ਬਾਈ ਬਹੁਤ ਚੰਗਾ ਬੱਚਾ ਨਿਕਲਿਆ। ਮੁਰਗੀ ਦੇ ਰਿਜ਼ਲਟ ਤੁਹਾਨੂੰ ਇਦੋਂ ਇਹਦੀ ਵੱਡੀ ਭੈਣ ਵੀ ਦਿਖਾਉਣੇ ਆ ਬਾਈ, ਰਿਜ਼ਲਟ ਵੀ ਨਾਲ ਦਿਖਾਵਾਂਗੇ ਵੀ। ਚਲੋ ਆਪਾਂ ਨੂੰ ਛੱਡ ਦਈਏ ਹੁਣ। ਤੇ ਆਹ ਦੇਖੋ, ਆਹ ਇਹਦੀ ਪੱਠੀ, ਆਹ ਦੇਖੋ ਬਾਈ, ਆਹ ਵੀ ਉਹ ਪੱਠੀ ਦੀ ਭੈਣ ਹੈ ਜਿਹੜੀ ਆਪਾਂ ਪਹਿਲਾਂ ਦਿਖਾਈ।
ਹਾਂਜੀ
ਦੇਖੋ ਬਾਈ ਅੱਖ ਅੱਖ ਦਾ ਆਂਡਾ ਦੇਖੋ ਕਿੱਡਾ ਛੋਟਾ ਹੈ। ਇਹ ਵੀ ਬਾਈ ਹਰੀਆਂ ਲੱਤਾਂ 'ਚ ਹਲਕੀ ਜਿਹੀ ਹਰੀ ਲੱਤ ਹੈ, ਕਾਲੀ ਸ਼ਾਹ ਮੁਰਗੀ ਆ ਬਾਈ। ਇਹੋ ਜਿਹੀਆਂ ਮੁਰਗੀਆਂ ਕੱਢਦੀਆਂ ਹੁੰਦੀਆਂ ਬਾਈ ਚੰਗੇ ਚੰਗੇ ਬੱਚੇ ਹਨਾ। ਬਾਕੀ ਬਾਈ ਦਾ ਕੋਈ ਮਸ਼ਹੂਰ ਕੁੱਕੜ ਸੀ ਸ਼ੂਟਰ ਹਨਾ ਬਾਈ ਇੱਕ, ਹਾਂ ਸ਼ੂਟਰ ਜਾ ਬਾਈ ਕੋਲ ਸੀ ਬਾਵਾ, ਮੰਨ ਲਓ ਵੀ ਜੇਤੂ ਸੀ ਉਹ, ਤਕੜਾ ਵਿਨਰ ਰਿਹਾ।
ਹਾਂਜੀ ਹਾਂਜੀ, ਸ਼ੂਟਰ ਜਾਵਾ ਸੀ।
ਤੇ ਉਹਦੀਆਂ ਪੱਠੀਆਂ ਬਾਈ ਇਹ ਦੇਖੋ ਬਾਈ। ਤੇ ਆਹ ਇੱਕ ਤੁਹਾਨੂੰ ਹੋਰ ਪੱਠੀ ਵੀ ਦਿਖਾਉਣੇ ਆ ਬਾਈ, ਇਹ ਕਰੋ ਚੈੱਕ। ਤੇ ਆਹ ਆ ਬਾਈ ਤੀਜੀ ਪੱਠੀ, ਇਹ ਕਿਹੜੇ ਦੀ ਹੈ? ਸ਼ੂਟਰ ਦੀ ਹੈ ਇਹ ਵੀ ਬਾਈ ਸ਼ੂ- ਅੱਛਾ, ਇਹ ਬਾਈ ਨੇ ਬਾਈ
ਹਾਂਜੀ ਹਾਂਜੀ, ਇਹ ਸਾਰੀ ਉਸੇ ਦੀ ਲੈਣ ਹੈ ਜੀ। ਹਾਂਜੀ, ਮੁਰਗੀਆਂ ਘਰ ਦੀਆਂ ਪੁਰਾਣੀਆਂ, ਮੁਰਗਾ ਵੀ ਆਪਦਾ ਸੀਗਾ ਉਹ।
ਸ਼ੂਟਰ ਦੇ ਜਾਨਵਰ ਮੰਨ ਲਓ ਬੱਚੇ ਸਾਂਭ ਕੇ ਰੱਖੇ। ਨੋਕ ਇਹਦੀ ਵੀ ਦੇਖ ਸਕਦੇ ਹੋ ਬਾਈ ਤੁਸੀਂ ਕਿੱਡੀ ਛੋਟੀ ਹੈ। ਤੇ ਅੱਖ 'ਚ ਬਾਈ ਉਹ ਆ ਮੰਨ ਲਓ ਬਾਜਰੀ ਅੱਖ ਹੈ ਇਹਦੀ, ਤੇ ਰੰਗ ਵੀ ਬੜਾ ਸੋਹਣਾ ਯਾਰ। ਲੱਤਾਂ ਦੇਖੋ ਕਿੱਥੇ ਲਾ ਲੀਆਂ ਹਨਾ, ਹਰੀਆਂ ਲੱਤਾਂ ਇਹਦੀਆਂ ਬਾਈ, ਮੇਰੀ ਫੇਵਰੇਟ ਚੀਜ਼ ਹੈ।
ਹਾਂਜੀ ਹਾਂਜੀ
ਪੁਰਾਣੇ ਜਾਨਵਰਾਂ 'ਚੋਂ ਪਤਾ ਲੱਗਦਾ ਵੀ ਹਰੀ ਲੱਤ ਦਾ ਹਨਾ। ਬਾਕੀ ਬਾਈ ਹੁਣ ਤੁਹਾਨੂੰ ਤੀਜੀ ਮੁਰਗੀ ਦਿਖਾਉਣੀ ਆਪਾਂ। ਆ ਆ ਬਾਈ ਤੀਜੀ ਪੱਠੀ ਸ਼ੂਟਰ ਦੀ ਇਹ ਆ ਬਾਈ। ਇਹਦਾ ਬਾਈ ਪੱਠੀ ਮੰਨ ਲਓ ਵੀ ਪਾਰਖੂ ਬੰਦੇ ਨੂੰ ਤਾਂ ਇਹਦਾ ਮੂੰਹ ਦੇਖ ਕੇ ਪਤਾ ਲੱਗ ਜੂ ਕਿੱਡੀ ਕਲਾਸ ਹੈ। ਦੇਖੋ ਬਾਈ ਚੈੱਕ ਕਰੋ ਬਾਈ, ਪੱਠੀ ਹਾਈਟ ਵੀ ਬਹੁਤ ਹੈ ਇਹਦੀ ਤਾਂ ਯਾਰ, ਤੇ ਉੱਤੋਂ ਚੜਾਈ ਚੜੂਈ ਬਹੁਤ ਹੈ ਤਾਂ ਮੰਨ ਕੇ ਚੱਲੋ। ਆ ਦੇਖੋ ਬਾਈ ਮੁਰਗਿਆਂ ਦਾ ਗਿੱਠ ਹੁੰਦਾ, ਇਹਦੀ ਮੁਰਗੀ ਦੀ ਗਿੱਠ ਹੈ। ਬਾਕੀ ਚੌੜੀ ਵੀ ਬਹੁਤ ਆ, ਮੁਰਗਿਆਂ ਨਾਲੋਂ ਵੱਧ ਪਈ ਹੈ। ਬਾਕੀ ਹਜੇ ਤਾਂ ਬਾਨਾ ਹਲੇ ਤਾਂ ਹੈ ਹੀ ਅੱਠ ਦਸ ਮਹੀਨਿਆਂ ਦੀ ਬਾਈ ਇਹ। ਬਾਕੀ ਤੁਹਾਨੂੰ ਹੁਣ ਸਾਰੀਆਂ ਥੱਲੇ ਛੱਡ ਕੇ ਦਿਖਾਉਣੇ ਆ ਬਾਈ।
ਹਾਂਜੀ, ਮੁਰਗੀਆਂ ਤਾਂ ਹਜੇ ਹੋਰ ਵੀ ਵਾਹਵਾ ਫਿਰਦੀਆਂ ਆਪਣੇ ਕੋਲੇ।
ਹਾਂ ਪਰ ਅਸੀਂ ਸਾਰੀਆਂ ਥਾਂ ਫਿਰ ਰਾਤ ਹੋ ਜੂ ਯਾਰ, ਐਂ ਤਾਂ ਐਂ ਤਾਂ ਹੋ ਜੂ
ਹਾਂਜੀ
ਫਿਰ ਕੱਲੀ ਕੱਲੀ ਚੀਜ਼ ਫੜ ਕੇ ਦਿਖਾਉਣੀ ਪੈਂਦੀ ਆ ਨਾ, ਇਸ ਲਈ ਟਾਈਮ ਲੱਗਦਾ।
ਹਨੇਰਾ।
ਹਾਂਜੀ,
ਹਾਂ
ਟਾਈਮ।
ਹਾਂ, ਪਰ ਵੀਡੀਓ ਬੜੀ ਲੰਮੀ ਹੋ ਜੀ, ਮੁਰਗੀਆਂ ਦਸ ਹਜੇ ਹੋਰ ਫਿਰਦੀਆਂ।
ਹਾਂ ਹਾਂ,
ਫੇਰ ਤਾਂ ਯਾਰ ਬਾਈ ਤੁਸੀਂ ਦੇਖਦੇ ਥੱਕ ਜਾਓਗੇ, ਵੀਡੀਓ ਨਹੀਂ ਮੁੱਕਣੀ ਸਾਡੀ।
ਹਾਂਜੀ,
ਕੋਈ ਗੱਲ ਨਹੀਂ, ਸਪੈਸ਼ਲ ਪਾ।
ਹਾਂ ਬਾਈ, ਆਹ ਆ ਮੁੰਡਾ ਰਾਜੂ ਕਹਿੰਦੇ, ਇਹ ਕਹਿੰਦਾ ਬਾਈ ਮੈਂ ਆਦੀ ਬੱਕਰੀ ਦਿਖਾਉਣੀ ਆ, ਮੁੰਡਾ ਫਾਰਮ ਤੇ ਕੰਮ ਕਰਦਾ ਆ। ਇਹ ਕਹਿੰਦਾ ਮੈਂ ਬਾਹਲੀ ਸ਼ੌਂਕ ਨਾਲ ਪਾਲੀ ਆ ਇਹ ਪੱਠ। ਦੇਖੋ ਬਾਈ ਨਿੱਕੀ ਜੀ ਹੈ ਯਾਰ ਇਹ ਬਾਈ, ਨਸਲ ਬਹੁਤ ਚੰਗੀ ਹੈ ਇਹਦੀ।
ਕੋਲੇ ਬਹਿ ਜਾ ਰਾਜੂ, ਬੈਠ ਜਾ ਬਸ।
ਤੇ ਦੇਖੋ ਬਾਈ ਤੁਸੀਂ, ਇਹ ਆ ਬਾਈ ਪੱਠ ਬਾਈ ਦੀ, ਬਹੁਤ ਚੰਗੀ ਹੈ ਯਾਰ।
ਮੈਂ ਕਿਹਾ ਟੋਪੀ ਵਾਲੇ ਕਬੂਤਰ ਨੇ, ਆਹ ਚੱਕ
ਹਾਂਜੀ, ਇਹ ਫੈਂਸੀ ਕਬੂਤਰਾਂ ਨਕਾਬਪੋਸ਼ ਬਰੀਡ ਹੈ ਵੀਰੇ।
ਦੇਖ
ਨਕਾਬਪੋਸ਼
ਹਾਂਜੀ ਹਾਂਜੀ, ਨਕਾਬ ਆ ਇਹ।
ਬਹੁਤ ਸੋਹਣੇ ਆ ਯਾਰ ਬਾਈ।
ਹਾਂ, ਇਹਨਾਂ ਨੂੰ ਅੱਗੇ ਦੀਦਾ, ਪਿੱਛੋਂ ਨਹੀਂ ਦੀਦਾ ਇਹਨਾਂ ਨੂੰ।
ਅੱਛਾ, ਆਹ
ਆ ਦੇਖੋ,
ਨਾ ਇਹਨਾਂ ਨੂੰ
ਦੇਖ ਬਾਈ।
ਗਲਾਰੀ ਬਣੀ ਹੋਈ ਹੈ ਇਹਨਾਂ ਦੇ, ਦੇਖੋ
ਸਾਈਡ ਤੇ ਵੀ ਨਹੀਂ ਦਿਖਦਾ, ਇਹਨਾਂ ਨੂੰ ਸਿੱਧਾ
ਹਾਂ,
ਸਾਈਡ ਤੇ ਵੀ ਸਾਹਮਣੇ ਸਾਹਮਣੇ ਦੀਦਾ।
ਦਿੰਦਾ।
ਬਸ ਟਕੇ ਗਏ ਪਿੱਛੋਂ ਨਾ ਜਮਾ।
ਹਾਂਜੀ ਹਾਂਜੀ, ਇਹ ਜਿਵੇਂ ਆਪਣੇ ਕੋਟ ਦੇ ਨਹੀਂ ਹੁੰਦੇ ਕਾਲਰ, ਉਵੇਂ ਬਣੇ ਹੋਏ ਆ ਇਹਨਾਂ ਦੇ।
ਹਾਂ ਜਿਵੇਂ
ਹਾਂ, ਇਹਨਾਂ ਨੂੰ ਠੰਡ ਤੋਂ ਬਚਾਉਂਦੇ ਆ ਬਾਈ।
ਹਾਂਜੀ ਹਾਂਜੀ
ਆਹ ਦੇਖ, ਆਹ ਦੇਖੋ ਵਿਚਾਰੇ ਅੱਖਾਂ ਢੱਕੀਆਂ ਨੇ, ਮੂਹਰੋਂ ਮੂਹਰੋਂ ਨਹੀਂ ਨਾ ਇਹਨਾਂ ਨੂੰ ਬਾਈ।
ਆਹੋ,
ਹਾਂਜੀ ਹਾਂਜੀ
ਆ ਦੇਖੋ, ਲੱਗਦਾ ਤੌਣ ਹੈਗੀ ਆ, ਹੈ ਨਹੀਂ ਨਾ ਤੌਣ।
ਸਹੀ ਗੱਲ ਆ।
ਇੱਕ ਆਪਾਂ ਪੈਰਾਂ ਵਾਲੇ ਵੀ ਦਿਖਾਵਾਂਗੇ ਜਿਨ੍ਹਾਂ ਤੇ ਪੈਰਾਂ ਤੇ ਆ।
ਹਾਂਜੀ ਹਾਂਜੀ
ਮੋਜ ਪੈਰੇ ਜੇ। ਬਾਕੀ ਚਲੋ ਬਈ ਹੁਣ ਤੁਹਾਨੂੰ ਆਹ ਸੀ ਬਾਈ ਨਕਾਬ, ਆਹ ਸੀ ਨਕਾਬ ਪੋਸ਼ ਬਰੀਡ ਆਪਣੀ।
ਹਾਂ, ਉਹ ਚੀਜ਼ ਵੀ ਪਰ ਦਿਖਾ ਕੇ ਲਿਆਏਗਾ।
ਹਾਂਜੀ ਬਾਈ, ਆਹ ਆ ਦੂਜੀ ਵੈਰਾਈਟੀ ਕਬੂਤਰਾਂ ਦੀ,
ਇਹ ਆ ਗਏ ਲਕੇ, ਇਹ ਆ ਗਏ ਜੈਡ ਬਲੈਕ।
ਨਕਲ ਜੈਡ ਬਲੈਕ ਲੱਗੇ।
ਹਾਂ
ਯਾਰ ਤੁਹਾਨੂੰ ਦੱਸਿਆ ਨਾ ਬਾਈ ਕੋਲੇ ਜਿਹੜਾ ਜਾਨਵਰ ਕਹੋਗੇ, ਕਿਹੜਾ ਰੰਗ ਕਹੋਗੇ, ਉਹੀ ਮਿਲ ਜੂ।
ਆਹੋ,
ਹਾਂਜੀ, ਸਾਰੇ ਸੀਗੇ, ਲਾਲ ਰੰਗ ਦੇ ਵੀ ਸੀਗੇ ਕਬੂਤਰ ਆਪਣੇ ਕੋਲੇ, ਬਰਾਊਨ, ਸਿਲਵਰ ਵੀ ਸੀਗੇ, ਵਾਈਟ ਕਲਰ ਚ ਵੀ ਸੀਗੇ ਲੱਕੇ।
ਹਾਂਜੀ,
ਹੁਣ ਇੱਕ ਵਾਰੀ ਦੇ ਤੇ ਸੀਗੇ ਕਿਸੇ ਯਾਰ ਦੋਸਤ ਨੂੰ, ਇੰਨੇ ਲੋਟ ਨਹੀਂ ਆਉਂਦੇ ਸੀ ਜਾਨਵਰ।
ਬਾਕੀ ਬਾਈ ਇਹ ਬਾਈ ਬਾਈ ਦਾ ਇੰਨਾ ਸੇਲ ਪਰਚੇਜ਼ ਵਾਲਾ ਕੰਮ ਨਹੀਂ ਬਾਈ, ਸ਼ੌਂਕ ਬੰਦਾ।
ਹਾਂ, ਆਪਣਾ ਸ਼ੌਕ ਦੇ ਆ ਬਈ, ਆਪਾਂ ਕੋਈ ਵੇਚੇ ਨਹੀਂ, ਆਪਾਂ ਫ੍ਰੀ ਦਿੱਤੇ ਆ ਉਹ ਵੀ।
ਹਾਂ ਹਾਂ ਬਾਈ, ਯਾਰ ਬੇਲੀਆਂ 'ਚ ਹੀ ਲਿਆਉਂਦਾ ਤੇ ਯਾਰੀ ਬੇਲੀਆਂ 'ਚ ਹੀ ਵੰਡ ਦਿੰਦਾ ਜਾਨਵਰ।
ਹਾਂ
ਬਾਕੀ ਤੁਸੀਂ ਦੇਖ ਸਕਦੇ ਹੋ।
ਜਿਹੜੇ ਆਪਣੇ ਕੋਲੇ ਕਬੂਤਰ ਆਪਾਂ ਕੱਲ ਵੀਡੀਓ ਪਾਈ ਆ, ਉਹ ਕਬੂਤਰਾਂ ਦੇ ਇੱਧਰ ਉੱਧਰ ਚੱਲਦੇ ਹੀ ਰਹਿੰਦੇ ਨੇ।
ਹਾਂ ਹਾਂ,
ਹਾਂਜੀ ਹਾਂਜੀ
ਮੈਂ ਇੱਧਰ ਆ ਗਏ, ਉੱਧਰ ਆ ਗਏ, ਕਬੂਤਰ ਚੱਲਦੇ ਹੀ ਰਹਿੰਦੇ ਨੇ।
ਕੁਛ ਬਾਈ ਤੋਂ ਲਿਆ ਤੇ ਕੁਛ ਬਾਈ ਲਿਆ ਹੀ ਚੱਲੀ ਜਾਂਦਾ।
ਹਾਂ, ਬਸ ਚੱਲੀ ਜਾਂਦਾ।
ਹਾਂਜੀ
ਦੇਖੋ ਬਾਈ ਕਿੱਥੇ ਧੌਣ ਜਾਂਦੀ ਇਹਦੀ। ਇਹ ਬਾਈ ਸਾਹ ਚੱਲ
ਕਹਿੰਦੇ ਅੱਗੇ ਕਬੂ ਕਹਿੰਦੇ ਨੇ ਕਬੂਤਰ ਕਹਿੰਦੇ ਅੱਗ ਦੀ ਨਾਲ, ਅੱਗ ਦੀ ਨਾਲ, ਉਹ ਚੀਜ਼ਾਂ ਚੀਜ਼ਾਂ ਅੱਗ ਦੀਆਂ ਨਾਲਾਂ ਨੇ, ਦੇਖ ਸਕਦੇ ਹੋ ਤੁਸੀਂ ਆ।
ਹੱਥ 'ਚ ਛਡਾਊ ਛਡਾਊ ਕਰਦਾ।
ਹਾਂ, ਛਡਾਊ ਛਡਾਊ ਕਰਦਾ, ਛਡਾਊ ਖਾਂ ਕਰਨਾ ਹੀ ਆ। ਤੇ ਬਾਕੀ ਬਾਈ ਨੂੰ ਬਾਜ਼ੀਆਂ ਬੂਜੀਆਂ ਦਾ ਕੋਈ ਸ਼ੌਂਕ ਨਹੀਂ, ਤੇ ਇਹਨੇ ਸ਼ੌਂਕੀ ਤੌਰ ਤੇ ਰੱਖੇ ਹੋਏ ਨੇ।
ਹਾਂ
ਹਾਂਜੀ, ਆਪਾਂ ਤਾਂ ਘਰੇ ਕੋਈ ਸ਼ੌਂਕ ਨਾਲ ਡਾ ਲਈਦੇ ਚਾਰ ਘੰਟੇ, ਉਹ ਗੱਲ ਆ, ਆਪਾਂ ਕੋਈ ਬਾਜੀ ਬੂਜੀ ਦਾ ਸ਼ੌਂਕ ਨਹੀਂ, ਆਪਾਂ ਸ਼ੌਂਕ ਨਾਲ ਰੱਖੇ ਆ।
ਹੂੰ
ਹਾਂਜੀ, ਕੋਈ ਆਪਾਂ ਕਮਾਈ ਵਾਸਤੇ ਨਹੀਂ ਰੱਖੇ ਹੋਏ, ਸ਼ੌਂਕ ਨਾਲ ਰੱਖੇ।
ਹਾਂ, ਇਹ ਬਾਈ ਨੂੰ ਸ਼ੌਂਕ ਆ ਬਾਈ। ਬਾਕੀ ਜਿਹੜੇ ਬੰਦੇ ਨੂੰ ਪਰਖ ਹੋਊ ਬਾਈ, ਉਹਦਾ ਦੇਖ ਕੇ ਪਤਾ ਕਰ ਹੀ ਲੈਣਗੇ ਨਾ ਵੀ ਕਿੱਡੇ ਕਲਾਸ ਆ ਇਹ।
ਇਹਦੀ ਇਹਦੀ ਵੀ ਅੱਖ ਦਿਖਾ ਦੇ, ਸ਼ਾਹ ਕਾਲੀ ਅੱਖਾਂ।
ਕਾਲੀਆਂ ਕਾਲੀਆਂ ਅੱਖਾਂ ਬਈ ਇਹਦੀਆਂ।
ਹਾਂ, ਸ਼ਾਹ ਕਾਲੀ ਅੱਖ ਇਹਦੇ।
ਇਹਦੇ ਟੀਰ ਆ ਕਬੂਤਰੀ ਦੇ, ਆਹ ਕਮੰਡਲਾ ਖੱਟੀ ਕਾਲੀ ਦਾ।
ਮੰਡਲਾ ਦੇਖੋ ਬਈ, ਇੱਕ ਮੰਡਲਾ ਕਹਿੰਦੇ ਜਿਹੜੀ ਦੀ ਇੱਕ ਅੱਖ ਅੱਡ ਹੋਵੇ, ਇੱਕ ਅੱਡ ਹੋਵੇ। ਮੁਰਗਿਆਂ 'ਚ ਵੀ ਆ ਜਾਂਦੇ ਆ ਬਾਈ ਇਹ।
ਹਾਂਜੀ
ਆ ਬਾਈ ਟੀਰ ਆ ਅੱਖ 'ਚ, ਠੀਕ ਹੈ ਬਾਈ। ਬਾਕੀ ਕਰੋ ਚੈੱਕ ਬਾਈ ਕਬੂਤਰ।
ਤੇ ਬਾਕੀ ਤੁਹਾਨੂੰ ਦਿਖਾ ਤੇ ਤੇ ਹਜੇ ਹੋਰ ਚੀਜ਼ਾਂ ਦਿਖਾਉਣੀਆਂ ਤੁਹਾਨੂੰ।
ਹਾਂ, ਜਾਨਵਰ ਬਹੁਤ ਆ ਬਾਬੂ, ਦਿਖਾਈ ਜਾਓ
ਤੇ ਇਹਨਾਂ ਨਾਲ ਚਾਰ ਸਪੈਸ਼ਲ ਅੱਡ ਦਿਖਾਏ ਆ, ਕਿਉਂਕਿ ਇਹ ਅੱਗ ਦੀਆਂ ਨਾਲਾਂ ਨੇ।
ਬਾਈ ਸਾਰੇ ਤਾਂ ਯਾਰ ਤੁਹਾਨੂੰ ਦੱਸਿਆ ਰਾਤ ਹੋ ਜਾਣੀ।
ਹਾਂ, ਰਾਤ ਹੋ ਜੂਗੀ, ਰਾਤ ਹੋ ਹੀ ਜਾਣੀ ਹੈ।
ਹਾਂਜੀ,
ਆਹ ਦੇਖੋ ਬਾਈ ਨਸਲ ਕੁੱਤਿਆਂ ਦੀ, ਬਾਈ ਕੋਲੇ ਕੁੱਤੇ ਵੀ ਰੱਖੇ ਆ। ਇਹ ਕਿਹੜੀ ਆ ਬਾਈ?
ਇਹ ਬੀਗਲ ਆ ਵੀਰੇ।
ਬੀਗਲ ਨਸਲ ਆ ਬਾਈ ਇਹ।
ਹਾਂਜੀ, ਇਹ ਜੀ ਲਾਇਬ੍ਰੇਰੀ ਨੂੰ ਹੁੰਦੀ ਆ, ਸਾਇਲੈਂਟ ਹੀ ਹੁੰਦੀ ਆ, ਕਿਸੇ ਨੂੰ ਕੁਝ ਕਹਿੰਦੇ ਨਹੀਂ, ਫਰੈਂਡਲੀ ਹੁੰਦੇ ਆ ਬਸ।
ਹਾਂ ਦੇਖੋ ਬਾਈ, ਕਿੱਡੇ ਕਿੱਡੇ ਕੰਨ ਆ ਯਾਰ ਇਹਨਾਂ ਦੇ। ਇਹ ਆ ਬਾਈ ਬੀਗਲ ਨਸਲ, ਛੋਟਾ ਹੀ ਆ ਨਾ ਹਲੇ।
ਹਾਂਜੀ ਹਾਂਜੀ, ਫਰੈਂਡਲੀ ਬਹੁਤ ਹੁੰਦੇ ਆ ਇਹ।
ਅੱਛਾ, ਆਹ ਦੇਖੋ ਬਾਈ ਬੀਗਲ।
ਹਾਂਜੀ, ਇਹ ਵੱਡੀ ਕੁੱਤੀ ਆਉਂਦਾ, ਦੋ ਸੂਏ ਸੂਈ ਆ ਆਪਣੇ ਕੋਲ ਇਹ।
ਅੱਛਾ,
ਹਾਂਜੀ
ਬੱਚੀ ਨਹੀਂ ਕਹਿ ਸਕਦੇ ਇਹਨੂੰ ਆਪਾਂ ਕਹਿੰਦੇ ਬੱਚੀ ਹਾਂ,
ਬਹੁਤ ਵੱਡੀ ਆ ਬਾਈ ਇਹ, ਆਪਾਂ ਨੂੰ ਤਾਂ ਨਹੀਂ ਪਤਾ ਸੀ ਭਰਾਵੋ।
ਹਾਂਜੀ
ਇਹਦਾ ਵੇਖਣ ਦੀ ਬੱਚੀ ਲੱਗਦੀ ਹੈ।
ਹਾਂ ਦੇਖੋ ਬਾਈ, ਆਹ ਕੁੱਤੇ ਵੀ ਤੁਹਾਨੂੰ ਦਿਖਾਵਾਂਗੇ ਆਪਣੇ ਭਰਾ ਰਾਜੂ ਦੀ ਫਰਮਾਇਸ਼ ਤੇ,
ਇਹ ਆ ਗਿਆ ਡੈਸ਼ ਐਂਡ
ਹਾਂਜੀ, ਡੈਸ਼ ਆਉਂਦਾ ਜੀ।
ਡੈਸ਼ ਆਨ।
ਡੈਸ਼ ਐਂਡ ਤੇ ਇਹ ਜੋੜੀ ਆ।
ਠੀਕ ਹੈ ਬਾਈ, ਇਹ ਵੀ ਰੱਖਿਆ ਬਾਈ ਨੇ,
ਨਾ, ਦੋਨੇ ਮੇਲ ਆ ਬਾਈ। ਦੋਵੇਂ ਮੇਲ ਆ।
ਦੋਨੇ ਮੇਲ, ਇਹ ਵੀ ਘਰ ਦੇ ਬੱਚੇ ਆ ਬਾਈ ਦੇ।
ਹਾਂਜੀ,
ਦੇਖੋ ਬਾਈ ਕੁੱਤੇ ਕਬੂਤਰ।
ਦੇਖੀ ਚੱਲੋ,
ਇਹ ਹੁਸ਼ਿਆਰ ਬਹੁਤ ਹੁੰਦੇ ਆ ਬਾਈ।
ਹਾਂ
ਹਾਂ, ਰਾਖੀ ਨੂੰ ਵਧੀਆ ਹੁੰਦੇ ਆ। ਛੋਟੇ ਹੁੰਦੇ ਅਲਾਰਮ ਹੀ ਹੁੰਦਾ ਹੈਗਾ, ਭੌਂਕਦੇ ਬਹੁਤ ਆ। ਬਾਕੀ ਸਾਰੇ ਜਾਨਵਰ ਜਿਵੇਂ ਛੋਟੇ ਖੁੱਡਿਆਂ 'ਚ ਸੱਪ ਸੁੱਪ ਚੂਹੇ ਚਾਹੇ ਤੋਂ ਜਾਂ ਕੋਈ, ਹਾਂ, ਉਸ ਵਾਸਤੇ ਵਧੀਆ ਹੁੰਦੇ ਆ।
ਹੂੰ ਹਾਂ, ਇਹ ਵਧੀਆ ਨੇ। ਠੀਕ ਹੈ ਜੀ।
ਦੇਖ ਕਿੰਨਾ ਕਿਊਟ ਜਿਹਾ ਨਾ।
ਹੂੰ ਹਾਂ ਬਾਈ, ਹੁਣ ਬਾਈ ਤੁਹਾਨੂੰ ਸਾਰੇ ਜਾਨਵਰ ਦਿਖਾਉਣੇ ਆ ਅਸੀਂ। ਆਹ ਬੈਂਗਮ ਆ ਬਾਈ, ਤੇ ਆਹ ਬਾਈ ਠੀਕਰ ਕੁੱਕੜ ਇੱਕ ਬਾਈ ਨੇ ਪਰਲੇ ਘਰੇ ਰੱਖਿਆ ਹੋਇਆ ਹੈਗਾ। ਦੇਖੋ ਬਾਈ, ਇਹ ਬੰਦ ਜੋੜ ਵਾਲਾ ਜਾਨਵਰ ਆ ਬਾਈ ਦਾ।
ਹਾਂਜੀ।
ਤੇ ਆਹ ਬਾਈ ਮਾਦੀ ਦੇਖੋ ਬਾਈ, ਬਹੁਤ ਪੁਰਾਣੀ ਆ, ਹਰੀਆਂ ਲੱਤਾਂ ਇਹ ਤੇ ਇਹ ਜੀ ਮੁਰਗੀ ਬਹੁਤ ਘੱਟ ਰੇਅਰ ਆ ਮਿਲ ਜੇ, ਬਹੁਤ ਚੰਗੀ ਮੁਰਗੀ ਆ ਬਾਈ ਬਾਈ ਕੋਲੇ। ਦੇਖੋ ਬਾਈ ਤੁਸੀਂ ਥੱਲੇ ਛੱਡੀ ਹੋਈ, ਤੇ ਮੇਨ ਬਰੀਡਰ ਮੁਰਗੀ ਆ ਬਾਈ ਦੀ। ਤੇ ਆਹ ਬਾਈ ਉਹ ਠੀਕਰ ਕੁੱਕੜ ਆ ਗਿਆ। ਠੀਕ ਹੈ ਬਾਈ, ਕਰੋ ਬਾਈ ਸ਼ੌਂਕ ਜਾਨਵਰਾਂ ਦਾ।